ਫਰੰਟ ਦੇ ਪੱਥਰ ਜਿਹੜੀ ਬਈ ਪਰਾਲੀਆਂ ਵਾਲੀਆਂ ਇਕੱਠਆਂ ਆ ਪਈਆਂ ਵਗ ਕਲਾਗੀ ਬਹੁਤ ਭੈਣ ਕੱਗ ਲੱਗੀ ਜਿਹੜੀ ਫਾਇਰ ਬ੍ਰੇਡ ਵਾਲੀਆਂ ਗੱਡੀਆਂ ਨੂੰ ਬੇਨਤੀ ਹੈ ਜੇ ਗੱਲ ਕਰਾ ਠਾਣੇ ਦੇ ਜਮਾ ਸਾਹਮਣੇ ਵੱਧ ਤੋਂ ਵੱਧ ਫਾਇਰ ਬ੍ਰੇਡ ਵਾਲੀਆਂ ਗੱਡੀਆਂ ਭੇਜੋ ਇੱਥੇ ਤੇ ਟਰੈਕਟਰ ਵਾਲਿਆਂ ਨੂੰ ਬੇਨਤੀ ਇਹਨਾਂ ਦੇ ਕਰੇ ਪਾਣੀਆਂ ਦੇ ਟੈਂਕੀਆਂ ਭਰਿਆਂ ਪੰਜਾਂ ਨੇ ਵੱਧ ਤੋਂ ਵੱਧ ਪਾਣੀਆਂ ਵਾਲੀਆਂ ਟੈਂਕੀਆਂ ਇੱਥੇ ਭੇਜੋ ਜਿੰਨਾ ਵੀ ਪਾਣੀ ਦੀਆਂ ਟੈਂਕੀਆਂ ਘਰਾਂ ਦੇ ਭਰਿਆਂ ਪੰਜਾਂ ਨੇ ਸਾਰੀਆਂ ਵੱਧ ਤੋਂ ਵੱਧ ਪਾਣੀਆਂ ਵਾਲੀਆਂ ਟੈਂਕੀਆਂ ਇੱਥੇ ਭੇਜੋ ਤੇ ਟਰੈਕਟਰਾਂ ਦੇ ਮਗਰ ਤਵੀਆਂ ਹਾਲ ਜੋ ਵੀ ਤੁਹਾਡੇ ਕੋਲ ਸਾਧਨ ਹੈਗਾ ਲੈ ਕੇ ਇੱਥ ਗੱਲ ਕਲਰ ਥਾਣੇ ਦੇ ਜਮਾ ਸਾਹਮਣੇ ਪਿੱਥੋ ਵਾਲੀ ਸਾਈਡ ਗਰਮੀਤਪਾਉ ਕੇ ਖੇਤਾਂ ਦੇ ਖੇਤ ਦੇ ਨਾਲ ਜਮਾ ਪ੍ਰਸ਼ਾਸਨ ਪ੍ਰਸ਼ਾਸਨ ਦੇ ਪ੍ਰਸ਼ਾਸਨ ਦੀਆਂ ਗਲਤੀਆਂ ਕੋਈ ਪ੍ਰਸ਼ਾਸਨ ਨਹੀਂ ਆ ਰਿਹਾ ਇੱਥੇ ਆ ਦੇਖ ਸਕਦੇ ਹੋ ਤੇ ਪ੍ਰਸ਼ਾਸਨ ਦੀ ਕਿੱਡੀ ਪੱਟੀ ਨਲਾਈਕੀ ਹੈ ਤੇ ਕੋਈ ਪ੍ਰਸ਼ਾਸਨ ਨਹੀਂ ਪਹੁੰਚ ਰਿਹਾਗਾ ਉਹਨੂੰ ਇਹਦੇ ਸਾਈਡ ਤੇ ਹੋ ਜਾ ਬਾਈ ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੰਜ-ਛੇ ਗੱਡੀਆਂ ਹੋਣੀਆਂ ਚਾਹੀਆਂ ਘੱਟੋ ਘੱਟ ਫੇਰ ਅੱਗ ਬੁਝੂਗੀ ਇਹ ਇੱਥੇ ਕੋਈ ਤੁਹਾਨੂੰ ਦਿਖਾ ਦਿੰਨੇ ਕੋਈ ਹਾਲ ਤੱਕ ਇੱਕ ਤੋਂ ਦੋ ਗੱਡੀਆਂ ਆਈਆਂ ਨੇ ਉਹ ਪਾਣੀ ਜਮਗਾ ਕੇ ਭਾਜੀ ਹਾਲ ਤੱਕ ਦੁਬਾਰੇ ਆਈਆਂ ਨਹੀਂ ਐਡੀ ਪੱਟੀ ਜਰਾ ਨਲਾਈ ਜੋ ਤੱਕ ਕਿਸਾਨ ਪਰਾਲੀ ਨੂੰ ਅੱਕ ਲਾਉਣ ਉਹ ਤਾਂ ਮਿੰਟ-ਮਿੰਟ ਨਵੀਆਂ ਫੈਰ ਵਗੜ ਗੱਡੀਆਂ ਲੈ ਕੇ ਆ ਜਾਂਦੇ ਨੇ ਕਹਿੰਤੋ ਦੇਖੋ ਕਿਵੇਂ ਕਿਸਾਨ ਭਰਾ ਆਪ ਦੇ ਆਪ ਲੱਗੇ ਪਏ ਆ ਸਾਰੇ ਆਜੋ ਭਾਈ ਆਜੋ ਇੱਧਰਲੇ ਪੱਥੇ ਆਜੋ ਜਰਾ ਆਹ ਕਹਿੰਤੋ ਪਰਾਂ ਨੂੰ ਕਹਿੰਤੋ ਸਾਰੀ ਇੱਥੇ ਲਾ ਇੱਥੇ ਬਣਾ ਲੈ ਨਾਲ ਲਾਈ ਚੱਲ ਨਾਲ ਨਾਲ ਆ ਨਾਲ ਨਾਲ ਲਾਈ ਚੱਲ ਓਹ ਹੋਰ ਮਾਗਰ ਪਾ ਲੋ ਓਹੋ ਜੋਟਾ ਬਟਰ ਹੋ ਟਰੈਕਟਰ ਮਾਗਰ ਪਾ ਲੋ ਯਾਰ ਆ ਤਵੰਗਾ ਵਾਲਾ ਵਧੀਆ ਗਏ ਸੈੱਟ ਕਰ ਦੂੰ ਉਹ ਟਰੈਕਟਰ ਬਾਹਰ ਕੱਢ ਦਿਓ ਉਹੋ ਯਾਰ ਟਰੈਕਟਰ ਖੜ ਗਿਆ ਪਤਾ ਨਹੀਂ ਕਿ ਟਰੈਕਟਰ ਬਰੇਕ ਕਰ ਦੇ ਯਾਰ ਵਾਲੀ ਭੈਣ ਕੱਗ ਲੱਗੀ ਵੀ ਆ ਤਾਂ ਇਹ ਨਾਲ ਬੁਝੇ ਭੰਜ ਢੇਰੀਆਂ ਆਈਆਂ ਇਹਦੇ ਵਿੱਚੋਂ ਆ ਇਹਨਾਂ ਨਾਲ ਕਿਉਂ ਆਈਆਂ ਜਿਹੜੀਆਂ ਮਸ਼ੀਨਾਂ ਆਈਆਂ ਨਾਲ ਜਿਹੜਾ ਪੱਟੀ ਕੌਣ ਲਿਉਂਦੇ ਇਹ ਜਰਾ ਫੈਰ ਬਰੇਟ ਜੀ ਆ ਤਾਂ ਕੰਡਾ ਕਿੱਥੇ ਆ ਆ ਇਹ ਤਾਂ ਛੂਟੀ ਜੇ ਕੀ ਕਰੂਗੀ ਆਹ ਦੇ ਇਧਰ ਚੱਲ ਪੀ ਅੱਗ ਬਾਈ ਬਾਲੀ ਪਾ ਦੇਖਾ ਇਧਰ ਪੈ ਗਈ ਆ ਕੇ ਤਾਂ ਫਰੋਲਾ ਫਰੋਲਾ ਆ ਗਿਆ ਬੱਚਾ ਪੈੜੀ ਕਰੂ ਇਹ ਹੈ ਕੋ ਪਤੰਗਾ ਪਤੰਗਾ ਉੱਡ ਕੇ ਆ ਗਿਆ ਤਾਂ ਯਾਰ ਜਮਈ ਖਾਤਰੇ ਦਾ ਕੰਮ ਆ ਬਾਲਾ ਪੱਟਾ ਆਪਕੇ ਵੀਡੀਓ ਸ਼ੇਅਰ ਕਰ ਦਿਓ ਆ ਮਸ਼ੀਨ ਲਵਾਈਏ ਨਾਲ ਬੱਟਣ ਲੱਗਿਆ ਕਣਕ ਵਿਚਾਰੇ ਯਾਰ। ਫੱਡਾ ਫੱਡਾ ਨੁਕਸਾਨ ਹੁੰਦਾ ਕਿਸਾਨ ਨਾਲ ਕਿੱਡਾ ਧੱਕਾ ਹੁੰਦਾ ਯਾਰ। ਤੇ ਵਿਚਾਰੇ ਬੱਟਣ ਲੱਗਿਆ ਨਾਲ ਦੀ ਨਾਲ। ਪਰੇ ਹੋ ਜਾ ਸਾਈਡ ਤੇ ਹੋ ਜਾ। ਸਾਈਡ ਤੇ ਦਾ ਸਾਈਡ ਤੇ ਹੋ ਜਾ ਸਾਡ ਤੇ। ਸਾਈਡ ਤੇ ਹੋ ਜਾ। ਪਰੇ ਹੋ ਜਾ ਤਾਂ ਵੇਗਾ ਤਾਂ ਪਛੈ ਗਿਆ ਯਾਰ। ਆ ਪਰਾਲੀ ਪਰੇ ਸਿੱਟੀ ਚਲੋ ਪਰੇ ਸਿੱਟੀ ਚਲੋ ਪਰੇ ਸਿੱਟੀ ਚਲੋ। ਇੱਥੇ ਪਾਓ ਪਾਣੀ ਉਹ ਇਦਾਂ ਸੇਕ ਆਉਂਦਾ ਆ ਦੇਖ ਇੱਥੋਂ ਹਨਾ ਹਨ ਟੂ ਹੈ ਪਰੇ ਨਾ ਹੋ ਜਾ ਪਰੇ ਨਾ ਹੋ ਜਾ ਪਰੇ ਪਰੇ ਲੱਕ ਪਰਾਨੂ ਪਰਾਨੂ ਪਰਾਨੋ ਆ ਇੱਥੇ ਲੇ ਪਾਸ ਆ ਕਹਿ ਨਾ ਨਾ ਉਹ ਕਰੀ ਚੱਲੋ ਹੈ ਨਾ ਬਣਾਵੇ ਰੱਖੀ ਕਿਵੇਂ ਨਾ ਬਣਾ ਕਾਦੀ ਤਾਂ ਕਰਕੇ ਬਣਾ ਰਿਹਾ ਮੁੰਡਾ ਕਾਦੀ ਖੱਤਰ ਕਹਿਣਾ ਤੂੰ ਵੀਡੀਓ ਨੂੰ ਵੀਡੀਓ ਕਰਨਾ ਹੀ ਜਾਂਦਾ ਕਾਹਨ ਬਣਾਉਣੀ ਕੰਦਾ ਸੇ ਗੱਡੀ ਹੌਨ ਲੈ ਕੇ ਹੁਣ ਫਾਇਰ ਬੈੜ ਤੇ ਫਾਇਰ ਬੈੜ ਇੱਥੇ ਮਾੜੀ ਭਰਾੜੀ ਨੂੰ ਅੱਗ ਲਾਈ ਹੁੰਦੀ ਕਿਸੇ ਨੂੰ ਪੈਂਦੀ 50 ਗੱਡੀਆਂ ਆ ਜਾਂ ਮੇਨਾ ਹਾਂ 50 ਗੱਡੀਆਂ ਆ ਜਾਂਦੀਆਂ ਇੱਥੇ ਹਾਂ ਇੱਥੇ ਆਹੋ ਭਾਈ ਮਗਾਓ ਨਾ ਯਾਰ ਫਾਇਰ ਬਿਗੇੜ ਜਾ ਇੰਨਾ ਇੱਤੂ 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 ਬਾਦ ਕਰਾਉਣੀਆਂ ਬਾਦ ਕਰਾਉਂਗੇ ਉਹ ਕੰਮ ਆਉਗਾ ਤੇਰੀ ਕਰੇਗੀ ਨਾ ਫਿਰ ਉੱਥੇ ਜਾ ਕੇ ਸਾਲਾ ਪੂਰੇ ਲੱਗੇ ਉਹ ਸੁਭਾਅ ਕਿਸੇ ਵੀ ਆ ਯਾਰ ਹਰਾ ਬਾਰੇ ਦੀ ਘਰ ਤੂੰ ਅੱਗ ਪਾਉਣ ਵਾਲੀ ਆ ਇਹਦਾ ਭਾਈ ਬਾਲਾ ਮੜਾ ਹੁਣ ਤਾਂ ਲਿਆ ਕੇ ਲਾਓ ਯਾਰ ਤਾਂ ਹੁਣ ਆ ਕੱਲੀ ਆ ਏਡੀ ਕੀ ਕਰੂਗੀ ਯਾਰ ਆਹ ਆਹ ਅਰੇ ਭਾਈ ਇਹ ਹਲੇ ਦਾ ਕਾਹ ਕਰਨੇ ਦੀ ਕੱਪੜਾ ਸਾਰੇ ਮਾਰਦੇ ਪੂਰੇ ਲੱਗ ਗਈਆਂ ਤੇ ਕੂੜਾ ਤਾਂ ਹੁਣ ਪੂਰੇ ਸਾਰੇ ਆਉਂ ਉਹ ਨਹੀਂ ਭਾਈ ਹੁਣ ਨੂੰ ਆਉਣੀਆਂ ਚਾਹੀਦੀਆਂ ਬਾਈ ਵੇਲੇ ਹੁਣ ਅਜ ਤੋਂ ਅਜ ਤੋਂ ਬਾਅਦ ਕਦੋਂ ਆਉਣਗੀਆਂ ਉਸ ਵਕ ਕੰਟਰੋਲਿੰਗ ਦੇ ਵਿੱਚ ਮਾਰੀ ਜਾ ਇੱਧਰ ਪੈ ਗਈ ਸਾਰੀ ਫੂਕ ਨੂੰ ਇੱਥੇ ਕਿਹੜਾ ਕਹਿਣਾ ਕੋਈ ਦੇਣਾਗਾ ਸਾਰੇ ਕਿਸਾਨ ਦੀ ਉਹ ਹੋਊਗੀ ਯਾਰਾ ਇੱਥੇ ਮਾੜੀ ਪ੍ਰਾਲੋਂ ਦਾ ਨਮੀਆਂ ਤੋਂ ਨਮੀਆਂ ਫੈਰ ਪਰੇ ਹੋਣਾ ਨਮੀਆਂ ਕਿਧਰ ਗੰਜਨਾਂ ਦੀਆਂ ਆ ਹੁਣ ਨਹੀਂ ਆਉਂਦਾ ਕੋਈ ਅਜੇ ਤੱਕ ਪੈਸਾ ਨਹੀਂ ਆਇਆ ਫਿਰ ਫਾਰਮ ਕੋਟ ਨੂੰ ਲਗਾਈ ਗਈ ਅਜਾ ਲੜੇ ਮੁਫਤ ਕਿੰਨੀਆਂ ਫੜੀਆਂ ਉਹ ਛੁੱਟ ਛੁਣਿਆ ਫੜੀਆਂ ਦੋ ਇਹਨਾਂ ਦੇ ਕੋਈ ਨਹੀਂ ਕੋਈ ਨਾ ਕੋਈ ਦੇ ਪ੍ਰਾਲੀ ਨੂੰ ਸੁਣਾ ਨਾ ਨਾ ਲੈ ਕੇ ਰੱਖਦਾ ਹੱਥ ਰਹਿ ਗਈ ਆ ਛੁੱਟ ਕੇ ਟੋਪਰ ਆਉਂਦਾ ਉਹਨੂੰ ਉੱਪਰ ਲਿਆ ਕਰਕੇ ਹੁਣ ਇਹ ਜਿਹੜਾ ਚੌਲਾਂ ਵਾਲੀ ਪ੍ਰਾਲੀ ਨੂੰ ਕਿਸਾਨਾਂ ਇਕ ਲਾਉਂਦੇ ਨਾਲ ਜਿਹੜਾ ਫੈਰ ਪ੍ਰੇਡ ਨਮੀਆਂ ਤੋਂ ਨਮੀਆਂ ਪਾਣਾ ਚ ਬਾੜ ਦਿੰਦੇ ਸੀ ਲਿਆ ਕੇ ਹੁਣ ਫੈਰ ਪ੍ਰੇਡ ਕਿੱਥੇ ਗਈਆਂ ਆਹ ਦੇਖੋ ਕਿੱਡਾ ਭੜਾ ਕੰਮ ਹਾਲ ਤੇ ਕਾਕੇ ਕੰਟਰੋਲ ਨਹੀਂ ਹੋ ਰਹੀ ਨਾਲ ਕਣਕ ਖੜੀ ਆ ਤੇ ਮੜਾ ਬਰੋਲਾ ਆ ਗਿਆ ਸਾਰੀ ਇੱਥੇ ਕਣਕ ਨੂੰ ਅੱਗ ਪੈ ਜੂ ਆਹ ਛੋਟੀ ਜੀ ਕੀ ਕਰੂਗੀ ਸ਼ੀਸ਼ ਨੂੰ ਕਰ ਲੈ ਹੁਣ ਯਾ ਮੇਰੀ ਗੱਲ ਕਰਾ ਦੇ ਇਹਨਾਂ ਨਾਲ ਵਾਲੀ ਵਾਲਾ ਬੰਦਾ ਕੌਣ ਹੈ ਇਹ ਤਾਂ ਭੈਣਾ ਪ੍ਰਾਜ ਨੂੰ ਕਲੰਡਰ ਚ ਪਾ ਲੈਣਾ ਹੋਰ ਹੁਣ ਨੂੰ ਚਾਹੀਦੀ ਐ ਗੱਡੀਆਂ ਜਦੋਂ ਇਹ ਮਾੜੇ ਪ੍ਰਾਜ ਨੂੰ ਮਾਰੀ ਨੂੰ ਲੱਗਦੇ ਨੇ ਨੰਨੀਆਂ ਨੰਮਾਂ ਲੈ ਕੇ ਆਏ ਨੇ ਉਹ ਗੱਲ ਐ ਕੀ ਕਰੂ ਆਹ ਛੋਟੇ ਆਉਣੇ ਕੀ ਕਰਨੀ ਗਿਆ ਜਰਾ ਇਹਨਾਂ ਨਾਲ ਅੱਗ ਬੁਝੂਗੀ ਭੈਣ ਜੀ ਤੂੰ ਇਹ ਅੱਗ ਤਾਂ ਪਕਾਹਾਂ ਵਧ ਨੂੰ ਹੋਈ ਖੜੀ ਆ ਹੋਰ ਲਾਈਟ ਛੱਡ ਕੇ ਜ ਪਾਣੀ ਛੱਡ ਦੇਣ ਜਰਾ ਇੱਧਰ ਵੱਟ ਪਾ ਕੇ ਬਿਨਾਂ ਮਰਜ਼ੀ ਪਾਣੀ ਭਾਈ ਇੱਧਰ ਇੱਧਰ ਪਾਣੀ ਛੱਡ ਦੇਣਾ ਇੱਥੇ ਇੰਨੇ ਚ ਇੱਧਰ ਵੱਟ ਪਾ ਕੇ ਪਾਣੀ ਛੱਡ ਦੇਣਾ ਆਹ ਬਿਕਰ ਵਾਲਾ ਕੰਮ ਨਹੀਂ ਆਹ ਜੋ ਮੋਟਰ ਗਰਮੀ ਵਾਲੀ ਹੈਗੀ ਆ ਹਵਾ ਮਤਲਬ ਕੀ ਹੁਣ ਹਵਾ ਇਸੇ ਤੋਂ ਹੋਗੀ ਇੱਧਰੋਂ ਹਵਾ ਆਉਗੀ ਭੈੜੀ ਹੂ ਇੱਧਰੋਂ ਜੀ ਤਾਰ ਰੁਕਦੀ ਇੱਥੇ ਮੈਂ ਹਵਾ ਹਾਂ ਹਾਂ ਉਹ ਇੱਧਰੋਂ ਹੋਗੀ ਕਹਿੰਦਾ ਹੁਣ ਕਿਹੜੀ ਇੱਥੇੋਂ ਹਵਾ ਆਉਗੀ ਇਹਨਾਂ ਖਤਰਾ ਭਾਈ ਉਹ ਕਿੱਡਾ ਭੈੜਾ ਕੰਮ ਆ ਭਾਈ ਇਹ ਆਹ ਦੇਖੋ ਅਸੀਂ ਨਾ ਨਿਕਲੀ ਜਿਹੜੇ ਹਲੇ ਵੀ ਲਾਫਟਾ ਪੂਰੀਆਂ ਅੱਗ ਦੀਆਂ ਆਲ ਤੱਕ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਕੋਈ ਨਹੀਂ ਆਈ ਹਾਲ ਤੱਕ ਆ ਕੇ ਰਾਹੀਂ ਅਈਆਂ ਸੀ ਉਹ ਕੋਈ ਖਾਲੀ ਕਰਕੇ ਮੁੜ ਗਏ ਹਨਾ ਲਾਫਟਾ ਨਿਕਲੀਆਂ ਦੀਆਂ ਅੱਗ ਦੀਆਂ ਦੇਖੋ ਵੱਡੀਆਂ ਕਟਿੰਗਾਂ ਜੇ ਮਾਰੇ ਇੱਧਰ ਕਣਕਣੀ ਨੂੰ ਹੋ ਗਿਆ ਕਟਾ ਪਰਾਹਾਲ ਹੋ ਜੂ ਬਾਈ ਆ ਬਾਈ ਇਹ ਜਨਰੇਟਰ ਮਗਾ ਕੇ ਬਾਈ ਨਹੀਂ ਪਾਣੀ ਛੱਡ ਲਗੇ ਆਹ ਆਂ ਇੰਨ ਕਰਦੇ ਮੈਂ ਉਹ ਖਾਲ ਦੇ ਨਾਲ ਨਾ ਇੱਥੋਂ ਖਾਲ ਪਾ ਕੇ ਦੇ ਨਾਲ ਇਹਦੇ ਵਿੱਚ ਪਾਣੀ ਛੱਡਾਂਗੇ ਹੋਣੀ ਮੰਗਾਲੋ ਨਾ ਪਾਣੀ ਦਾ ਜਨਰੇਟਰ ਕਿਹੜਾ ਲੈ ਕੇ ਆਊਗਾ ਇਹ ਰਿਹਾ ਮੈਂ ਤਾਂ ਬੰਦਾ ਭੇਜਾ ਸਾਡਾ ਟਰੈਕਟਰ ਪਾਇਆ ਖੜਾ ਟਰੈਕਟਰ ਮਾਗਰ ਤੂੰ ਬੰਦਾ ਭੇਜ ਸਾਡੇ ਘਰੇ ਮੋਟਰਹੈਲ ਦੇ ਕੇ ਸਾਡੇ ਘਰੇ ਟਰੈਕਟਰ ਪਾਇਆ ਖੜਾ ਟਰੈਕਟਰ ਮਾਗਰ ਇੱਥੇ ਬੰਦਾ ਹੈ ਨਹੀਂ ਫੜ ਕੇ ਭੋੜ ਮੈਂ ਭੇਜਾ ਖੜਾ ਇੱਕ ਮਿੰਟ ਮੈਂ ਸਾਡੇ ਕੋਲ ਆਏ ਓਏ ਕਿੰਦੂ ਰਿਆ Hindu ਓਏ ਸਾਡੇ ਘਰੇ ਟਰੈਕਟਰ ਪਾਇਆ ਪੈ ਟਰੈਕਟਰ ਮਾਗਰ ਟਰੈਕਟਰ ਜੇ ਲੈ ਕੇ ਆਥੋ ਆ ਚਲਾ ਕੇ ਇਹਦੇ ਪਾਣੀ ਛੱਡਾਂਗੇ ਇਹਦੇ ਚ ਆਜਾ ਭਜ ਸਾਡੇ ਘਰੇ ਟਰੈਕਟਰ ਪਾਇਆ ਹਾਂ ਪਾਇਆ ਖੜਾ ਟਰੈਕਟਰ ਐਂਟ੍ਰੈਕਟਰ ਮਾਗਰ ਅਰੇ ਹਜ਼ਾਰ ਤੇ ਆ ਕੰਮ ਭਾਈ ਹੁਣ ਦੁਬਾਰੇ ਫੇਰ ਚੱਲ ਪਿਆਗਾ ਇਹ ਭਾਈ ਬੁੰਜਣੀ ਨਹੀਂ ਹੈਗੀ ਦਾ ਬਾਲਾ ਪੜਾ ਕੰਮ ਆ ਇਹ ਪਰਾਲੀ ਦੇ ਵਿੱਚੋਂ ਵਿੱਚੋਂ ਧੂਖੀ ਜਾਂਦੀ ਹੈ ਤਾਂ ਇਹਦਾ ਪਾਣੀ ਪੂੜੀ ਨਾਲ ਬੁੰਜਣ ਵਾਲਾ ਤਾਂ ਇਹਦਾ ਬੁੰਜਣ ਵਾਲਾ ਕੰਮ ਨਹੀਂ ਹੈਗਾਗਾ ਇਹ ਪਾਣੀ ਨਾਲ ਕਿੱਥੋਂ ਬੋਝੂ ਜਾ ਰਹੇ ਆ ਇਹਦਾ 4-5 ਗੱਡੀਆਂ ਲਗਾਤਾਰ ਲਾਉਣ ਫੇਰ ਕਿਤੇ ਜਾ ਕੇ ਕੰਟਰੋਲ ਹੋਊਗਾ ਗੱਡੀ ਹਲੇ ਇੱਕ ਵੀ ਨਹੀਂ ਹੈਗੀ ਪ੍ਰਸ਼ਾਸਨ ਕਿੱਥੇ ਸੁੱਤਾ ਪਿਆਗਾ ਹੈ ਆ ਹੁਣ ਭਾਈ ਹੁਣ ਕਿੱਥੇ ਨੇ ਇੱਥੇ ਲੈ ਤੂੰ ਮਾਰੀ ਜਦੋਂ ਪ੍ਰਾ ਕੋਲਾ ਨੇ ਬੜੇ ਮਾੜੀ ਜੀ ਲਾਉਂਦੇ ਸੀ ਨੰਮੀਆਂ ਤੋਂ ਨੰਮੀਆਂ ਫਾਇਰ ਬ੍ਰਿਗੇਡ ਗੱਡੀਆਂ ਆਉਂਦੀਆਂ ਆਉਂਦੀਆਂ ਸੀਆਂ ਉਹਦੀ ਬਾਣਾ ਪਈ ਦੀ ਛੱਡ ਛੱਡ ਕੇ ਫਾਇਰ ਬ੍ਰਿਗੇਡ ਗੱਡੀਆਂ ਲੈ ਆਉਂਦੇ ਸੀ ਹੁਣ ਕਿੱਥੇ ਫਾਇਰ ਬ੍ਰਿਗੇਡ ਇਹਨਾਂ ਦੀਆਂ ਹੈ ਹਾਂ ਉਹ ਪ੍ਰਾਲੀ ਨੂੰ ਮਾੜੀ ਜੀ ਇਕ ਲਾਉਂਦੇ ਭਾਂਜੇ ਵੀ ਮੁਰਗੇ ਫਸਲ ਵਿਚੋਂ ਜੋ ਕਹਿੰਦਾ ਕਿਸਾਨ ਲੈ ਕੇ ਸਾਰੀ ਖਰਾਬ ਕਰ ਦਿੰਦੀ ਵਿੱਚ ਪ੍ਰਾਜ ਦੇ ਵਿੱਚ ਛੱਡ ਦਿੰਦੇ ਲੈ ਕੇ ਪਾਣੀ ਹੁਣ ਕਿੱਥੇ ਆ ਚੌਲਾਂ ਦੀ ਮਾੜੀ ਜੀ ਪ੍ਰਾਲੀ ਨੂੰ ਇਕ ਨਹੀਂ ਲੱਗਣ ਦਿੰਦੇ ਛੱਡ ਦਿੰਦੇ ਲੈ ਕੇ ਹੁਣ ਆ ਵਿਚਾਰੇ ਕਿਸਾਨ ਆਪ ਲੱਗੇ ਪੈਨੇ ਸਾਰੇ ਆਪ ਜਿਹੜੇ ਟਰ ਉਸ ਆਸਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਇਹ ਚੱਲ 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 ਲਈ ਚੱਲ ਲਈ ਚੱਲ ਉਹ ਕੁੱਡੇ-ਪੱਡੇ ਨੇ ਸਾਰੇ ਪਰਾਏ ਦੇ ਵਿੱਚ ਚੱਗ ਪਈ ਪਈ ਆ ਤੂੰ ਆ ਬਾਲੀ ਭੈੜੀ ਅਰੇ ਵੇ ਸਰਦਨ ਘਾ ਦੇ ਵਿੱਚ ਪਾਣੀ ਛੱਡਾਂਗੇ ਇਹਦਾ ਪੱਟ ਬਣਾ ਕੇ ਇੱਥੇ ਪਾਸੇ ਪਾਣੀ ਛੱਡਣਾ ਪੂ ਇਹਦੇ ਚ ਪਾਣੀ ਵਾਲੀਆਂ ਹੋਰ ਆਉਂਦੀਆਂ ਟੈਂਕੀਆਂ ਨਹੀਂ ਚਲੋ ਪਾਣੀ ਲਈ ਚਲੋ ਗਾਂਹਾਂ ਗਾਂਹਾਂ ਲਈ ਚਲੋ ਗਾਂਹਾਂ ਲੈ ਜਾ ਉੱਥੇ ਲਾ ਦੇ ਸਾਰੀਆਂ ਭਾਈ ਚਲੋ ਪਾਣੀ ਆ ਆਪਣੀ ਉਹ ਕਰਨਾ ਪੂ ਉਹ ਨਹੀਂ ਪਤਾ ਨਹੀਂ ਕਦੋਂ ਆਉਣਗੇ ਕਦੋਂ ਨਹੀਂ ਆ ਭਾਂਜੇ ਦੋ ਹੀ ਟੈਂਕੀਆਂ ਨੇ ਸਾਰੇ ਜਿਹੜੇ ਚ ਜਰਾ ਸਾਰੇ ਇਥੇ ਨੰਪਰੇ ਚ ਇਥੇ ਮਾੜੀ ਜਿਹੀ ਕਿਸੇ ਦੀ ਪ੍ਰਾਣੀ ਨੂੰ ਅੱਗ ਲੱਗੀ ਚੌਲਾਂ ਮਲੇ ਉਹਦੀ ਨਾਲ ਜੇ ਨਮੀਆਂ ਲੈ ਕੇ ਆਉਂਦੀ ਫਾਇਰ ਬ੍ਰਿਗੇਡ ਹੁਣ ਕਿੱਥੇ ਗਈਆਂ ਨਮੀਆਂ ਹੁਣ ਇਹਨਾਂ ਨੂੰ ਫਾਇਰ ਬ੍ਰਿਗੇਡ ਨਹੀਂ ਸਿਖਾਉਂਦੇ ਨਾ ਆ ਹੁਣ ਆਈ ਆ ਮੇਲੇ ਦਾ ਫਾਇਰ ਬ੍ਰਿਗੇਡ ਵਾਲੀ ਗੱਡੀ ਕਾ ਆ ਗਈ ਚਲਾਓ ਚਲਾਓ ਯਾਰ ਚਲਾ ਦਿਓ ਕਹਿੰਦੇ ਚਲਾ ਦੇ ਚਲਾ ਦਿਓ ਚਲਾ ਦਿਓ ਓ ਚਲਾਈ ਚਲੋ ਵੀ ਆ ਗਏ ਗੱਡੀਆਂ ਸਿੱਟੀ ਚਲੋ ਪਾਣੀ ਪਾਣੀ ਉਹਦੀ ਮੁਕੇ ਦਾ ਬਾਈ ਬਣੇ ਭਾਂਜਾ ਹੋਰ ਮਗਾ ਲੈਣ ਯਾਰ ਉਹ ਗੱਡੀਆਂ ਯਾਰ ਖੜਾ ਲਾ ਫਿਰ ਇੱਥੇ ਖੜਾ ਲਾ ਸਾਈਡ ਤੇ ਲਾ ਕੇ ਚਲਾ ਦਿਓ ਭਈਆ ਚਲਾ ਦਿਓ ਫੇਰ ਬੇੜ ਵਾਲੀ ਚਲਾ ਦਿਓ ਬੜੀ ਓ ਬੰਦਾਲਾ ਮਾਰਦੇ ਤੁਸੀਂ ਉੱਟ ਕਿਆ ਰੱਖੋ ਉੱਟ ਕਿਆ ਨਾਲ ਕੋਈ ਨਾ ਟਕਿਆ ਨਾਲ ਓ ਪਾਈ ਪਾ ਉਹ ਨਾ ਟਿਕਾ ਨਾ ਟਿਕਾ ਨਾ ਟਿਕਾ ਨਾਲ ਬਾਈ ਟਿਕਾ ਨਾ ਕੋਈ ਨਾ ਟਿਕਾ ਨਾ ਹੁਣ ਬਾਲੀ ਕਾਲੀ ਨਾ ਕਰੋ ਹੁਣ ਖੜ ਜਾ ਇੱਕ ਮਿੰਟ ਕੋਈ ਥੱਲੇ ਨਾਲ ਦੱਸ ਦੇ ਹੁਣ ਹੋਰ ਉਧਲੇ ਪਾਸੇ ਕਰਨੀ ਜੀ ਪਹਿਲਾਂ ਹੀ ਫਿਰ ਉੱਥੇ ਲਾਉਣੀ ਸੀ ਯਾਰ ਆਈ ਉਹ ਮੜਾ ਪਿੱਛੇ ਸਾਈਡ ਤੇ ਬਾਈ ਉਧਰ ਗੱਡੀ ਲਾਊਗਾ ਇਹ ਅਜ ਤਾਂ ਹੋ ਜਾ ਸਾਈਡ ਤੇ ਇਧਰ ਨੂੰ ਆ ਜਾ ਆ ਜਾ ਔਰ ਇਹਨੂੰ ਆ ਜਾ ਓ ਚਲਾ ਦੇ ਕਿਹੜਾ ਯਾਰ ਕੁਛ ਨਹੀਂ ਹੁੰਦਾ ਓ ਚਲਾ ਦੇ ਖਾਸਮਾ ਇੱਥੇ ਕੋਈ ਚੱਕਰ ਨਹੀਂ ਯਾਰ ਓ ਛੱਡ ਦੇ ਯਾਰ ਪਾਣੀ ਛੱਡ ਦੇ ਕਿਹੜਾ ਇੱਥੋਂ ਭਜਾਓ ਇੱਧਰਲੇ ਪਾਸੋਂ ਯਾਰ ਓ ਚਲਾ ਦੇ ਓ ਕੋਈ ਨਾ ਚਲਾ ਦੇ ਇੱਥੇ ਇੱਧਰਲੇ ਪਾਸੇ ਛੱਟੋ ਪਾਣੀ ਯਾਰ ਚਲਾਓ ਇੱਧਰਲੇ ਪਾਸੇ ਛੱਟੋ ਪਾਣੀ ਯਾਰ ਓ ਇੱਧਰਲੇ ਪਾਸੇ ਟੱਲ ਲਾ ਕੋ ਇੱਥੇ ਚਲਾ ਦੇ ਚਲਾ ਦੇ ਚਲਾ ਦਿਓ ਇੱਥੇ ਛੱਟੋ ਪਾਣੀ ਆਇਤਾ ਜੱਟੋ ਪਾਣੀ ਹਾਰੇ ਉਤਲੇ ਪਾਸੇ ਉਤਲੇ ਪਾਸੇ ਇੱਕ ਪੈ ਪਾਹਣ ਦੇਖੀ ਪਰਾ ਨੂੰ ਗੁੰਝੇ ਚ ਹੋ ਗੁੰਝੇ ਜੇ ਗੁੰਝੇ ਕਿਣੀ ਗੁੰਝੇ ਕਿਣੀ ਰੱਖੋ ਗੁੰਝੇ ਕਿਣੀ ਪਰੇ ਹੋ ਸਾਰੇ ਆ ਪੱਟ ਪੱਟ ਬਣਾ ਲਓ ਐਸੇ ਪਾਣੀ ਛੜਾ ਲਾਂਗੇ ਇਹ ਚ ਇਧਰ ਇਧਰ ਪਾਣੀ ਛੜਾ ਲੈਨੇ ਆ ਹੂੰ ਹਵਾ ਘਟ ਲੈ ਧੰਨਵਾਦ ਆ ਪਿੰਟ ਵਾਲੇ ਜਿਹੜਾ ਟਰੈਕਟਰ ਟੁੱਟ ਲੈ ਕੇ ਪਹੁੰਚ ਕੇ ਪਾਣੀ ਲੈ ਕੇ ਪਹੁੰਚ ਕੇ ਯਾਰ ਮੌਕੇ ਤੇ ਉਹ ਮੈਂ ਕਿਧਰ ਕਿਧਰ ਕੀ ਬੰਦੀ ਹੈ ਬਾਹਣ ਕਰਨੀਤ ਜਾ ਰਹੇ ਹਾਂ ਮੌਕੇ ਦਾ ਹੈ ਬੱਚਤ ਰਹਿ ਗਈ ਗੱਤ ਆ ਕੇ ਬੰਦੇ ਮੌਕੇ ਤੇ ਤੇਰੀ ਤੇਰੀ ਜਿਹੜੀ ਆ ਸਾਰਾ ਕੁਝ ਭੜਾਈ ਨਾ ਜਨਾਬ ਬਾਹਣ ਬਾਹ ਨਾਲ ਦੀ ਨਾਲ ਇਹਦਾ ਬੰਦੇ ਬਾਲੇ ਆ ਕੇ ਪਿੰਟੋ ਟਰੈਕਟਰ ਟੁੱਟ ਲੈ ਕੇ ਮੌਕੇ ਤੇ ਬਚਤ ਰਹਿ ਗਈ ਇਧਰ ਦਾ ਹੂੰ ਸੱਟਣਾ ਸੱਟਣਾ ਨਹੀਂ ਘੁੱਟ ਘੁੱਟ ਪਾਣੀ ਮਨੂ ਇਹ ਡੋਟ ਘੁੱਟ ਨਹੀਂ ਪਾਣੀ ਮਾਣੇ ਘੁੱਟ ਘੁੱਟ ਪਾਣੀ ਕਰੀ ਗੀ ਘੁੱਟ ਘੁੱਟ ਪਾਣੀ ਕਰੀ ਵਾਹ ਗੱਡੀ ਲੈ ਹੁਣ ਇੱਕ ਲੈ ਕੇ ਆਇਆ ਆ ਇੱਕ ਗੱਡੀ ਅਜੇ ਘੁੱਟ ਪਰ ਛੇ ਦਾ ਕੋਟ ਡੰਗਾ ਹੁਣ ਇਹਨੂੰ ਸਾਹਮਣੇ ਮਾ ਨੂੰ ਸਾਨੂੰ ਤਾਂ ਨਹੀਂ ਆਉਂਦਾ ਹਾਂ ਉਹੀ ਤਾਂ ਗੱਲ ਆ ਆ ਪਹੁੰਚ ਜਾਂਦੇ ਗਏ ਸਾਥ ਦੇ ਹੋਈ ਤਾਂ ਗੱਲ ਆ ਇੱਥੇ ਅੱਗ ਲਾਈ ਸੀ ਮਾੜੀ ਜੀ ਕਿਸੇ ਨੇ ਪਰਾਲੀ ਨੂੰ ਫਾਇਰ ਬ੍ਰੀਡ ਨਮਗਾ ਆ ਗਏ ਸੀ ਨਮੀਆਂ ਫਾਇਰ ਬ੍ਰੀਡ ਜਿਵੇਂ ਨਵਾਂ ਅਣ ਲੱਗ ਫਾਇਰ ਬ੍ਰੀਡ ਇੱਥੇ ਇਹ ਥੱਲੇ ਭਾਈ ਤੂੰ ਵੀ ਜਾ ਉਹ ਵਾਲਿਆ ਆਉਣੂ ਨੀ ਆ ਕੇ ਬੁਝੂਏ ਆਈ ਆਈ ਤੂੰ ਵੀ ਜਾ ਉਹ ਬਹੁਤੇ ਪਰਲੇ ਪਾਸੇ ਪੂਰੇ ਕਮੇ ਲਾਟਾਂ ਨਿਕਲੀਆਂ ਆਉਂਦੀਆਂ ਨੇ ਹਾਂ ਪਾਣੀ ਛੱਡ ਰਿਹਾ ਮੋਟਰ ਦਾ ਪਾਣੀ ਛੱਡ ਕੇ ਲਿਓਨੇ ਦੇ ਚ ਜਨੈਟਰ ਲੱਗ ਮੰਗਾਇਆ ਜਨੈਟਰ ਕਿਹਾ ਜਨੈਟਰ ਲੈ ਕੇ ਆਉਂਦੇ ਆ ਜਨੈਟਰ ਮੰਗਾਇਆ ਜਨੈਟਰ ਉਹ ਗਰਮੀਤ ਨੂੰ ਖੋਣ ਲਾ ਦੇ ਗਰਮੀਤ ਦਾ ਨੰਬਰ ਹੈਗਾ ਬਾਹੂ ਕੇ ਦਾ ਹੁਣ ਤੂੰ ਵੀ ਮੰਗਾ ਕੇ ਮਸ਼ੀਨ ਜੀ ਵੜਾ ਦੇ ਨਾਲ ਹੀ ਹੁਣ ਹਨਾ ਕਰ ਲੈ ਬਸ ਕਰ ਲੈ ਪਾਸੇ ਗਰਮੀਤ ਭਾਗਾ ਉਹ ਪਾਲੇ ਗਰਮੀਤ ਤੇ ਮੇਰੇ ਕੋਲ ਬਹੁਤ ਪਾਣੀ ਆਉਂਦਾ ਇਹਦੇ ਪਾਣੀ ਛੱਡ ਇੱਥੋਂ ਲਿਆ ਕਿਹਾਂ ਪਾਣੀ ਛੱਡ ਦਾਂਗੇ ਚਾ ਪਾਣੀ ਨਾਲ ਹੀ ਕੰਟਰੋਲ ਹੋਊਗਾ ਬਾਈ ਗਰਮੀ ਦਾ ਨੰਬਰ ਹੈਗਾ ਮੇਰ ਨਾਲ ਕਰਾਈ ਗੱਲ ਗਰਮੀ ਦੀ ਲਾਈ ਮੇਰ ਨਾਲ ਕਰਾਈ ਗੱਲ ਆ ਤਾਂ ਹੁਣ ਆਈ ਇੱਕ ਫਾਇਰ ਬ੍ਰਿਗੇਡ ਹੋਰ ਆ ਗਈ ਹੈ ਨਾ ਆ ਗਈ ਇੱਕ ਹੋਰ ਆ ਗਈ ਫਾਇਰ ਬ੍ਰਿਗੇਡ ਵਾਲੀ ਲਾਲ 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 ਸ਼ੋਅ ਕਰਾ ਇੱਕ ਹੋਰ ਆ ਗਈ ਤਾਂ ਐਨੂੰ ਲਾਲ ਇੱਕ ਹੋਰ ਆ ਗਈ ਆ ਬਾਲ ਕੱਢ ਲੋ ਬਾਈ ਓਏ ਉਹ ਨਾਲਿਆਂ ਕਟੀਆਂ ਹਨ ਤੇ ਨਾਲੇ ਸਭ ਟੰਡੋਂ ਆ ਜਾਂਦੀਆਂ ਕਟੀਆਂ ਓਏ ਆ ਪਾਪਾ ਲਾਹ ਇਹਦਾ ਲਗਾਤਾਰ ਭਾਈ 5-7 ਗੱਡੀਆਂ ਪਾਣੀ ਸਿੱਟਣ ਫੇਰ ਅੱਗ ਬੁਝੂਗੇ 5-7 ਗੱਡੀਆਂ ਲਗਾਤਾਰ ਪਾਣੀ ਸਿੱਟਣ ਵਿੱਚੋਂ ਧੂਹੀ ਜਾਊ ਇਹ ਇਹ ਸਾਰੀ ਬੁਝਾਉਣੀ ਕੋ ਫੇਰ ਹੱਲ ਹੈ ਇਹਦਾ ਪੈ ਪਕ ਜਾਓ ਯਾਰ ਪੈਪਾ ਚੱਲ ਭਾਈ ਬੋਲ ਤਕ ਚੱਕ ਲੋ ਆਪ ਲੱਗ ਜਾਓ ਨਾਲ ਸਾਰੇ ਯਾਰ ਆ ਪਿੱਛੇ ਪਰੇ ਆ ਜਾਓ ਚਾਹ ਕੱਟ ਬਾਈ ਇਹਨੂੰ ਆ ਲਾਓ ਪੈਪ ਜਿਹੜਾ ਕਰਕਦ ਨੇ ਇਹਦਾ ਸਿਲੰਡਰ ਕੱਟ ਤੇ ਉਹਦੇ ਵਿਚਾਰੇ ਦੇ ਢਾਬੇ ਜਿਹਦਾ ਉਹਦਾ ਹੋਟਲ ਜਾ ਮਚ ਗਿਆ ਓਹੋ ਉਹ ਸਾਰਾ ਉਹਦਾ ਬਹੁਤ ਤਨਖਾਣ ਵਗਦਾ ਢਾਬੇ ਵਾਲੇ ਦਾ ਕਰਨੀ ਕੈਮਰਾ ਵਿਹਲਾ ਕਰ ਦਿਨੇ ਓਏ ਕਿਹੜੇ ਦਾ ਹਾਂ ਹਾਂ ਜੁੜਾ ਕਿੱਥੇ ਆ ਕਿਹੜਾ ਆਗਾ ਇੱਥੇ ਨਾਲ ਲਾ ਲਓ ਨਾ ਬੰਦੇ ਯਾਰਾ ਆ ਬੰਦੇ ਨਾਲ ਲਾ ਕੇ ਲੱਖ ਜੁਆਰਾ ਕਢਾ ਲਓ ਯਾਰਾ ਇੱਥੇ ਬੰਦੇ ਲਾ ਲਓ ਹੋਰ ਨਾਲ ਲਿਓ ਬੰਦੇ ਸਾਥ ਕੇ ਤੋ ਯਾਰਾ ਕਰੋ ਵਿਹਲਾ ਵਿਚਾਰੇ ਦਾ ਕੈਮਰਾ ਵਿਹਲਾ ਕਰ ਦਿਓ ਓ ਕਿੰਨਾ ਕ ਸਮਾਨ ਆ ਇਹਦਾ ਅੰਦਰ ਕਿੰਨਾ ਕ ਹੈ ਕਢਾ ਲਓ ਮਨਸੇਪ ਫੌਜੀ ਸਾਹਿਬ ਬਾਹਰ ਕਢਾ ਲਓ ਸਮਾਨ ਬੰਦੇ ਪੇਚਾ ਬੰਦੇ ਨਾਲ ਲਾ ਕੇ ਕਢਾ ਲੈਣੇ ਸਮਾਨ। ਕਢਾਈਏ ਸਮਾਨ ਬੰਦੇ ਲਾ ਕੇ। ਇਹਦਾ ਨੰਬਰ ਤੇ ਪਤੇ ਕਿਤੇ ਲਿਖਾ ਬੀ ਫੋਨ ਕਰਕੇ। ਇਹਨੂੰ ਜਿੰਦਾ ਲੱਗਿਆ ਪੈਗਾ। ਸਮਾਨ ਕੱਢਾ ਜਾ ਰਿਹਾ। ਨਾ ਨਾ ਬੱਸ। ਭਾਈ ਲੱਗੋ ਬੰਦੇ ਆਓ ਸਾਰੇ ਲਾ ਕੇ ਕੱਟੋ ਜਾਣੀ ਸੜਕ ਤੇ ਲਾ ਕੇ ਚਲੋ ਚਲੋ ਆਜੋ। ਕੱਟੋ ਜਾ ਰਾ ਸਮਾਨ ਕੱਟੋ ਸਾਰਾ ਆਜੋ। ਮੈਂ ਬੰਦੇ ਹੋਰ ਭੇਜ ਦੋ ਤੇ ਲੱਗੋ ਕਰਾਂ। ਉਹ ਸਮਾਨ ਨੰਬਰ ਓ ਬਾਈ ਇੱਧਰ ਲੈ ਪਾਸੇ ਆ ਕੇ ਸਾਮਾਨ ਕਢਾਓ ਦਾ ਯਾਰ ਓ ਬਾਈ ਓਰੇ ਆਵਾ ਸਾਮਾਨ ਕਢਾਓ ਯਾਰ ਉਹ ਕਮਰੇ ਚੰਦਰੋਂ ਯਾਰ ਲੱਗੋ ਨਾਲ ਆਓ ਕਰਾਂ ਜਾਓ ਯਾਰਾ ਵੀਰੇ ਜਾਓ ਤੁਸੀਂ ਵੀ ਦੋਤ ਨੇ ਸਾਮਾਨ ਕਢਾਉਣ ਨਾਲ ਆ ਸਾਮਾਨ ਕਢਾਓ ਚੰਦਰੋਂ ਓਹ ਜਿਹੜੇ ਇੱਥੇ ਕਰੇ ਮਾਰੇ ਕਮਰੇ ਵਿੱਚ ਸਮਾਨ ਕਢਾਓ ਬਚੂ ਰਿਹਾ ਸਾਰੇ ਯਾਰਾ ਓਹ ਕਮਰੇ ਵਿੱਚ ਸਮਾਨ ਕਢਾਓ ਤੋ ਯਾਰਾ ਆਓ ਕਿਹੜਾ 5-7 ਜਣੇ ਆਜੋ ਆਹ ਕਮਰੇ ਵਿੱਚ ਸਮਾਨ ਕੱਢਣਾ ਇੱਥੋਂ ਆਂ ਕਰਾ ਬੱਝ ਕੇ ਆਜੋ ਕਿੰਤੇ ਯਾਰਾ ਰੱਖ ਰਹੇ ਨਾਲ ਲਾ ਕੇ ਆਹ ਸਮਾਨ ਕਢਾਓ ਯਾਰ ਓਏ ਭਾਈ ਆਜੋ ਯਾਰ ਨਾਲ ਲਾ ਕੇ ਕਢਾ ਦਿਓ ਹਲੇ ਭਾਈ ਆਜੋ ਆਹ ਕਢਾਓ ਸਮਾਨ ਜਰੂਰੀ ਆਜੋ ਸਾਰੇ ਔਰੇ ਲਿਆਉਦੇ ਸੜਕ ਤੇ ਲਿਆਵਾਂਗੇ ਓਏ ਆ ਜਾਓ ਯਾਰ ਭੱਜ ਕੇ ਸੜਕ ਤੇ ਲੈ ਚਲੋ ਸੜਕ ਤੇ ਸੜਕ ਤੇ ਸੜਕ ਤੇ ਉਥੇ ਲੈ ਜਾ ਸੜਕ ਤੇ ਸੜਕ ਤੇ ਲੈ ਚਲੋ ਸੜਕ ਤੇ ਲੈ ਚਲੋ ਲਿਆਓ ਚੱਕ ਕੇ ਲੱਗ ਗਿਆ ਗੱਗੂ ਏ ਓ ਜਾਓ ਯਾਰ ਉਥੇ ਆ ਕਾਮਰੇਜ ਮਾਰ ਕੱਢ ਲੈਓ ਚੱਕ ਕੇ ਭਾਈ ਜਾਓ ਯਾਰ ਕਾਮਰੇਜ ਜਾਓ ਕਾਮਰੇਜ ਜਾ ਆ ਜਾਓ ਕਾਮਰੇਜ ਜਾ ਇੱਥੇ ਇੱਥੇ ਰੱਖ ਦੰਨੇ ਇੱਧਰ ਉਧਰ ਹੈ ਨਹੀਂ ਅੱਗਾ ਹਾਂ ਆ ਜਾ ਯਾਰ ਉਧਰਲੇ ਪਾਸੇ ਉਹ ਕਮਰੇ ਚੁਕਾ ਦੀ ਸਾਮਾਨ ਆਜੋ ਆਜੋ ਬਾਈ ਓਏ ਉਹ ਕਮਰੇ ਚੁਕਾ ਦੀ ਸਾਮਾਨ ਜਾਦਾ ਗਰੀਬ ਦਾ ਜਰਾ ਆਜੋ ਹੋਰ ਸਾਈਡ ਤੋਂ ਜਾ ਨਿਕਾ ਦਿਓ ਆਹੋ ਰਾਗੀ ਪੈਰ ਬਗੜਦੀ ਗੱਟੀ ਇੱਕਾ ਤਪੇ ਹੋਈ ਗਿਆ ਹੁਣ ਆ ਕੇ ਈ ਗਰੀਬ ਦਾ ਵਿਚਾਰ ਦਾ ਸਮਾਨ ਪੈਸ਼ੰਦਰ ਆਪਣੇ ਤੇ ਲੱਗੇ ਪਿਆ ਕੱਢਣਾ ਸਾਰੇ ਹਾਂ ਸਾਈਡ ਤੇ ਲੈ ਚਲੋ ਸਾਈਡ ਤੇ ਚੱਕ ਲਓ ਚੱਕ ਲਓ ਬੈਟ ਬੋਡ ਚੱਕ ਲਓ ਸਾਰਾ ਕੁਝ ਬੈਟ ਬੋਡ ਚੱਕ ਲਓ ਬੈਟ ਬੋਡ ਆਜੋ ਕਿਰਾਂ ਸਾਰੇ ਆਜੋ ਬੈਟ ਬੋਡ ਚੱਕ ਲਓ ਜਰਾ ਆ ਪਾਣੀ ਆ ਦੇਈਏ ਪਾਣੀ ਆ ਪੀਣ ਵਾਲਾ 3 ਯਾਰ ਪਾਣੀ ਦਾ ਪੀ ਲਓ ਯਾਰ ਬੋਤਲ ਪਾਣੀ ਨੂੰ ਖੋਲ ਲਾ ਭੰਨ ਸੁੱਕ ਗਿਆ ਯਾਰ ਪਾਣੀ ਪਾਣੀ ਪੀ ਲੋ ਕੋਈ ਨਾ ਖੜੀ ਨਾ ਤੇ ਪੀ ਲੈ ਮੈਨੂੰ ਪਿਆ ਦੇ ਨਾਲੇ ਕਿੰਨਾ ਪਾਣੀ ਨਹੀਂ ਹੋਏ ਪੀ ਆ ਕੱਢ ਲੋ ਸਮਾਨ ਕੱਟੋ ਅੰਦਰੋਂ ਇੱਧਰ ਮਾਰ ਦੇ ਇੱਧਰ ਇੱਧਰ ਲਿਓ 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 ਟੁੱਟ ਜਾ ਰਿਹਾ ਕੋਈ ਨਾ ਖਿੱਚ ਲੋ ਖਿੱਚ ਲੋ ਖਿੱਚ ਲੋ ਟੁੱਟਣ ਦਾ ਕੀ ਹੁੰਦਾ ਐਂ ਤੋੜਨਾ ਚੱਕ ਲੈ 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 ਕੁਛ ਨਹੀਂ ਹੁੰਦਾ ਟੁੱਟਾ ਮਚਣ ਨਾਲ ਤਾਂ ਚੰਗਈਆ ਕੁਛ ਨਹੀਂ ਹੁੰਦਾ ਮਾੜਾ ਟੁੱਟ ਜੂਦਾ ਕੁਛ ਨਹੀਂ ਹੁੰਦਾ ਚੱਕ ਲੈਓ ਕੱਢ ਰਿਓ ਬਾਹਰ ਚੱਕ ਲੈਓ ਚੱਕ ਲੈਓ ਕੋਈ ਵੀਡੀਓ ਕੱਟ ਕੇ ਨਾਲ ਚੁਕਾ ਦੇਣਾ ਕੋਲਾ ਵਾਲੇ ਦੇ ਕੁਛ ਨਹੀਂ ਹੁੰਦਾ ਪਾਣੀ ਬਿਲਕੁਲ ਵੀਡੀਓ ਫਾਇਰ ਦਾ ਘੰਟਾ ਹੋ ਗਿਆ ਤਰੂ ਪਤਾ ਹੈ ਵੀਡੀਓ ਕਿਉਂਦਾ ਫਿਰ ਉਹ ਵੀ ਬਣਾਈ ਜਾਂਦੇ ਆ ਧੀ ਲੈ ਗਿਆ ਮੰਜੀ ਤੇ ਚੋਇਆ ਓਏ ਬੈੱਡ ਘੜਾ ਦੋ ਘੜਾ ਇੱਧਰ ਚੱਕ ਔਰ ਘਾੜੀ ਪੜੀ ਪੜੀ ਨਹੀਂ ਸਿੱਟੋ ਬਾਈ ਬਾਈ ਘਾੜੀ ਪੜੀ ਬਾਈ ਹਾਂ ਚਲਾਇਆ ਉਹਦੇ ਉਹ ਇੱਕ ਮਨ ਮੜਿਆ ਉਹ ਦਰਵਾਜ਼ਾ ਉਹ ਰੱਖ ਲੈ ਚੱਕ ਆਹ ਆਹ ਮਨਜੀਤ ਓਏ ਆ ਵੀ ਉਧਰ ਹੀ ਲੈ ਚੱਲਦੇ ਆ ਉਹਗਾ ਹਾਲੇ ਚਲੋ ਤਾਂ ਚੱਕ ਕੇ ਜਰਾ ਉਹ ਨਾ ਉਹ ਇੱਥੇ ਰੱਖ ਦੇਦਾ ਉਹ ਇੱਥੇ ਰੱਖ ਦੇਦਾ ਰੱਖ ਦੇ ਰੱਖ ਦੇ ਕੀ ਰੱਖੇ ਪਾਣੀ ਉਹ ਰੱਖ ਦੇ ਰੱਖ ਦੇ ਬੋਲ ਕਰ ਦੇ ਪਾ ਮਰੂ ਬਾ ਅੰਦਰ ਵੀ ਹੈਗਾ ਸਮਾਨ ਕਿਤੇ ਬਾਹਰ पे ਅੰਦਰ ਯਾਰ ਖੜੇ ਇੱਕ ਵਾਰ ਕੱਢ ਦੇ ਅੰਦਰ ਅੱਜ ਤਾਂ ਨਹੀਂ ਹੈਗੀ 35 ਦੇਖ ਮਾਰ ਕਿੱਥੇ ਜਾ ਨਾ ਕੋਈ ਨਹੀਂ ਬਾਕੀ